ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਜਿਵੇਂ ਤੁਹਾਨੂੰ ਪਤਾ ਵਾ, ਸੀਜ਼ਨ ਆਪਣਾ ਅਚਾਰਾਂ ਦਾ ਸ਼ੁਰੂ ਹੋ ਚੁੱਕਾ ਵਾ ਤੇ ਆਪਾਂ ਜਿਵੇਂ ਉਸ ਦਿਨ ਵੀਡੀਓ ਪਾਈ ਸੀਗੀ ਵੀ galgal, ਔਲਾ, ਅਦਰਕ, ਹਰੀ ਮਿਰਚ ਦਾ ਅਚਾਰ, ਤੇ ਬਹੁਤ ਤੁਸੀਂ ਉਹਨੂੰ ਪਿਆਰ ਦਿੱਤਾ। ਬਹੁਤ ਜ਼ਿਆਦਾ ਜਿਹੜੇ ਮੈਸੇਜ ਵੀ ਆ ਰਹੇ ਸੀਗੇ, ਬਹੁਤ ਜ਼ਿਆਦਾ ਫੋਨ ਵੀ ਆ ਰਹੇ ਸੀ ਤੇ ਬਹੁਤ ਜ਼ਿਆਦਾ ਜਿਹੜੇ ਆਰਡਰ ਵੀ ਆ ਰਹੇ ਸੀਗੇ। ਉਹਨਾਂ ਆਰਡਰ ਨੂੰ ਮੱਦੇਨਜ਼ਰ ਰੱਖ ਕੇ ਤੁਸੀਂ ਦੇਖ ਸਕਦੇ ਹੋ, ਇਹ ਦੇਖੋ, ਇਹ ਸਾਰਾ ਸਮਾਨ ਲੈ ਕੇ ਆਏ ਆਪਾਂ। ਇਹ ਔਲੇ ਹੋ ਗਏ ਤੇ ਇਹ ਹੋ ਗਈ ਜੀ galgal. ਇਹ ਪੰਜ ਪੰਜ ਕੇਜੀ ਆ। ਨਾਲੇ ਅਦਰਕ ਕੁਛ ਇੱਧਰ ਆਪਣਾ ਛਿੱਲਣ ਵਾਲਾ ਪਿਆ ਤੇ ਕੁਛ ਆਪਾਂ ਛਿੱਲ ਲਿਆ। ਤੇ ਨਾਲ ਹੀ ਆਪਾਂ ਨੂੰ ਆਰਡਰ ਆਇਆ ਸੀਗਾ ਜੀ ਮਿੱਠੇ ਨਿੰਬੂਆਂ ਦੇ ਅਚਾਰ ਦਾ। ਇਹ ਜਿਹੜੇ ਆ ਦਸ ਕਿਲੋ ਮਿੱਠੇ ਨਿੰਬੂ ਆ, ਇਹਨਾਂ ਦਾ ਵੀ ਆਪਾਂ ਅਚਾਰ ਤਿਆਰ ਕਰਾਂਗੇ। ਮਿਰਚਾਂ ਨੂੰ ਜਿਹੜਾ ਆਪਾਂ ਧੋ ਕੇ ਤੇ ਉਹਨਾਂ ਦੀਆਂ ਡੰਡੀਆਂ ਉਤਾਰ ਦਿੱਤੀਆਂ, ਬਾਕੀ ਸਮਾਨ ਆਪਾਂ ਜਿਹੜਾ ਸਾਰਾ ਧੋਣ ਲੱਗੇ ਆ ਤੇ ਇਹਦਾ ਆਪਾਂ ਅਚਾਰ ਤਿਆਰ ਕਰਾਂਗੇ। ਇਹ ਇੱਥੇ ਆਪਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਕਈ ਭੈਣਾਂ ਕਹਿ ਦਿੰਦੀਆਂ, ਜਿਵੇਂ ਬਠਿੰਡੇ ਵੱਲੋਂ ਚਾਹੇ ਫਰੀਦਕੋਟ ਵੱਲੋਂ ਇਧਰੋਂ ਜਿਹੜਾ ਉਹਨਾਂ ਦਾ ਫੋਨ ਆਉਂਦਾ ਨਾ, ਉਹ ਕਹਿ ਦੇਣਗੇ ਕਿੱਥੋਂ ਬੋਲਦੇ ਸੀ, ਕਹਿੰਦੇ ਰੋਪੜ ਤੋਂ ਬੋਲਦੇ, ਕਹਿੰਦੇ ਹੋ ਇਹ ਤਾਂ ਬੜਾ ਹੀ ਦੂਰ, ਅਸੀਂ ਕਿੱਦਾਂ ਮੰਗਾਵਾਂਗੇ। ਆਪਾਂ ਬਾਰ-ਬਾਰ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ ਕਿ ਇਹ ਜਿਹੜਾ ਅਚਾਰ ਆ, ਪੰਜੀਰੀਆਂ, ਪਾਪੜ, ਵੜੀਆਂ, ਕੋਈ ਵੀ ਚੀਜ਼ ਤੁਸੀਂ ਆਪਣੇ ਘਰ ਬੈਠੇ ਹੀ ਮੰਗਾ ਸਕਦੇ ਹੋ। ਡਿਲੀਵਰੀ ਚਾਰਜ ਬਿਲਕੁਲ ਫ੍ਰੀ ਆ। ਆਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਬੈਠੇ ਹੋ, ਇਹ ਤੇ ਤੁਹਾਨੂੰ ਘਰ ਜਿਹੜਾ ਵਾ ਸਮਾਨ ਉਹ ਮਿਲ ਜੇਗਾ। ਤੇ ਇਸ ਚੀਜ਼ ਦੀ ਟੈਨਸ਼ਨ ਨਾ ਲਿਆ ਕਰੋ ਕਿ ਅਸੀਂ ਦੂਰ ਬੈਠੇ ਆ, ਕਿਉਂਕਿ ਇਹ ਜਿਹੜਾ ਸਮਾਨ ਜਿਹੜਾ ਸਾਰਾ ਆਪਾਂ ਬਾਹਰ ਵੀ ਭੇਜ ਦਿੰਨੇ ਆ। ਪਰ ਫਿਰ ਵੀ ਕਈ ਭੈਣਾਂ ਨੂੰ ਜਿਵੇਂ ਪਤਾ ਨਹੀਂ ਸ਼ਾਰਟ ਵੀਡੀਓ ਵੇਖਦੇ ਨੇ ਜਾਂ ਕਿੱਦਾਂ। ਹੁਣ ਇਹ ਇੱਕ ਫੋਨ ਆਇਆ ਸੀ ਮੈਨੂੰ ਕਿ ਮੈਡਮ ਜੀ ਕਿੰਨਾ ਕਿੰਨਾ ਸਮਾਨ ਲੈਣਾ ਤੇ ਕਿਸ ਤਰ੍ਹਾਂ ਅਸੀਂ ਅਚਾਰ ਤਿਆਰ ਕਰਨਾ। ਸਿਰਫ ਸ਼ਾਰਟ ਵੀਡੀਓ ਵੇਖ ਕੇ ਫੋਨ ਨਾ ਕਰਿਆ ਕਰੋ। ਤੁਹਾਨੂੰ ਆਪਾਂ ਉਹਦੇ ਵਿੱਚ ਬਕਾਇਦਾ ਦੱਸਦੇ ਹਾਂ ਕਿ ਜੇ ਤੁਸੀਂ ਘਰ ਬੈਠੇ ਇਹਨੂੰ ਅਚਾਰ ਨੂੰ ਤਿਆਰ ਕਰਨਾ ਵਾ, ਚਾਹੇ ਪਾਪੜ, ਵੜੀਆਂ, ਪੰਜੀਰੀ, ਕੋਈ ਵੀ ਚੀਜ਼ ਤਿਆਰ ਕਰਨੀ ਆ, ਤੇ ਵੀਡੀਓ ਜਿਹੜੀ ਆ ਫੁੱਲ ਦੇਖਿਆ ਕਰੋ। ਜਿਵੇਂ ਆਪਣੇ Rupblogars ਚੈਨਲ ਤੇ ਫੁੱਲ ਆਪਾਂ ਵੀਡੀਓ ਪਾਈ ਹੁੰਦੀ ਆ ਵੀ ਕਿਹੜੀ ਚੀਜ਼ ਕਿਸ ਤਰ੍ਹਾਂ ਤਿਆਰ ਕਰਨੀ ਆ। ਤੇ ਸਭ ਤੋਂ ਪਹਿਲਾਂ ਆਪਾਂ ਇੱਧਰ ਜਿਹੜਾ ਅਦਰਕ ਧੋਵਾਂਗੇ, ਕਿਉਂਕਿ ਅਦਰਕ ਨੂੰ ਆਪਾਂ ਛਿੱਲ ਕੇ ਫਿਰ ਧੋਨੇ ਆ। ਤੇ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਦਾ ਜਿਹੜਾ ਅਦਰਕ ਵੀ ਉਹ ਵੀ ਆਪਾਂ ਲੈ ਕੇ ਆਏ ਆ। ਇਹਨੂੰ ਆਪਾਂ ਧੋ ਦਿੰਨੇ ਆ। ਇਹਨੂੰ ਆਪਾਂ ਟੋਕਰੀ ਸਮੇਤ ਹੀ ਧੋਵਾਂਗੇ, ਕਿਉਂਕਿ ਇਹਦੇ ਵਿੱਚ ਬਰੀਕ ਬਰੀਕ ਵੀ ਅਦਰਕ ਆ, ਮੈਂ ਸਾਰਾ ਛਿੱਲ ਲਿਆ ਸੀਗਾ। ਤੇ ਅਦਰਕ ਆਪਣਾ ਧੁੱਪ ਗਿਆ ਵਾ, ਪਿੱਛੇ ਆਪਾਂ ਮੰਜਾ ਵਿਛਾਇਆ ਧੁੱਪੇ, ਤੇ ਇਹ ਜਾ ਕੇ ਜਾ ਗੁੱਡੂ ਉੱਥੇ ਪਾ ਕੇ ਆ। ਚੱਲ ਤੇ ਹੁਣ ਆਪਾਂ ਔਲੇ ਧੋ ਲੈਨੇ ਆ ਸਾਰੇ। ਇਹ ਤੁਸੀਂ ਦੇਖ ਸਕਦੇ ਹੋ ਕੱਲੇ ਕੱਲੇ ਔਲੇ ਨੂੰ ਜਿਹੜਾ ਮਲ ਮਲ ਕੇ ਧੋਤਾ ਜਾਊਗਾ। ਤੇ ਆਹ ਚੀਜ਼ ਜਿਵੇਂ ਆਪਾਂ ਉਦੋਂ ਵੀਡੀਓ 'ਚ ਵੀ ਦੱਸੀ ਆ, ਇਹਨੂੰ ਇਦਾਂ ਇਦਾਂ ਧੋਦੇ ਧੋਂਦੇ ਅਸੀਂ ਇਦਾਂ ਨੌਵਾਂ ਨਾਲ ਕੱਢ ਦਿੰਨੇ ਆ। ਸਾਰਾ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਫੇਰ ਆਪਾਂ ਅਚਾਰ ਤਿਆਰ ਕਰਦੇ ਆ। ਕਈ ਲੋਕ ਕਹਿ ਦਿੰਦੇ ਕਿ ਮੈਡਮ ਜੀ ਜੋ ਤੁਸੀਂ ਵਿਖਾਉਂਦੇ ਹੋ ਸੱਚੀ ਤੁਸੀਂ ਸਾਫ਼ ਸਫਾਈ ਦੇ ਨਾਲ ਹੀ ਸਾਰਾ ਚੀਜ਼ਾਂ ਬਣਾਉਂਦੇ ਹੋ। ਤੇ ਆਪਾਂ ਬਿਲਕੁਲ ਸਾਫ਼ ਸੁਥਰਾ, ਜਿਵੇਂ ਕਿ ਆਪ ਆਪਾਂ ਘਰੇ ਅਚਾਰ ਤਿਆਰ ਕਰਕੇ ਖਾਣਾ, ਇਸ ਤਰ੍ਹਾਂ ਆਪਾਂ ਜਿਹੜਾ ਇਹ ਕਰਦੇ। ਗੁੱਡੋ, ਆ ਜਿਹੜੀ ਚੀਜ਼ ਉਤਾਰਨੀ ਪੁੱਤਰ, ਮੈਂ ਤੈਨੂੰ ਕਹਿ ਰਹੀ ਐ ਚੰਗੀ ਤਰ੍ਹਾਂ ਮਲ ਮਲ ਕੇ ਜਿਹੜੇ ਚਾਰ ਔਲੇ ਤੂੰ ਫੜੇ ਹੁੰਦੇ ਨਾ, ਉਹਨੂੰ ਮਲ ਮਲ ਕੇ ਚੰਗੀ ਤਰ੍ਹਾਂ ਧੋਏ।
ਇੱਕ ਨਾ ਮੈਨੂੰ ਕੱਲ ਫੋਨ ਆਇਆ ਸੀਗਾ ਤੇ ਕਈਆਂ ਦੀ ਆਦਤ ਹੁੰਦੀ ਬਹੁਤੀ ਵੀ ਪਤਾ ਨਹੀਂ ਪਾਈਆ ਚੀਜ਼ ਉਹਨਾਂ ਨੇ ਆਰਡਰ ਕਰਨੀ ਹੁੰਦੀ ਹੈ ਕਿ ਨਹੀਂ, ਜਾਣਕਾਰੀ ਸਾਰੀ ਲੈਣਗੇ, ਕਿੱਥੋਂ ਬੋਲਦੇ ਹੋ, ਕਿਵੇਂ ਬੋਲਦੇ ਹੋ, ਕੌਣ ਤਿਆਰ ਕਰਦਾ, ਕੀ ਕਰਦਾ, ਹਨਾ। ਉਹ ਕਹਿੰਦੇ ਮੈਡਮ ਤੁਹਾਡੀ ਟੀਮ ਕਿਹੜੀ ਆ? ਮੈਂ ਕਿਹਾ ਵੀ ਭਾਈ ਮੇਰੀ ਟੀਮ ਕੋਈ ਵੀ ਨਹੀਂ ਹੈਗੀ, ਮੇਰੀ ਟੀਮ ਇਹੋ ਹੀ ਆ, ਆਹ ਨਿੱਕਾ ਮੈਂਬਰ ਇੱਕ ਤੇ ਇੱਕ ਕੈਮਰੇ ਦੇ ਪਿੱਛੇ ਆ, ਬਸ ਇਹੀ ਮੇਰੇ ਮੈਂਬਰ ਨੇ ਦੋਨੋਂ ਹੀ, ਸਾਡੀ ਇਹੀ ਟੀਮ ਆ। ਤੇ ਇੱਦਾਂ ਹੀ ਤਿੰਨੇ ਮਾਂ ਪੁੱਤ ਲੱਗ ਕੇ ਇਹ ਜਿਹੜਾ ਸਾਰੀ ਦਿਹਾੜੀ ਭਾਵੇਂ ਲੱਗ ਜੇ ਭਾਵੇਂ ਰਾਤ ਦੇ ਦੋ ਵੀ ਕੇਵਲੇ ਸਾਨੂੰ ਵੱਜ ਜਾਂਦੇ। ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਦੋਂ ਲਸਣ ਵਗੈਰਾ ਛਿੱਲਣ ਦਾ ਸੀ ਨਾ, ਤੇ ਬਾਰਾਂ ਇੱਕ ਵੱਜ ਜਾਣੇ ਤੇ ਇਹਨਾਂ ਵਿਚਾਰਿਆਂ ਨੇ ਫਿਰ ਸੌਂ ਜਾਣਾ, ਕਿਉਂਕਿ ਸਕੂਲ ਜਾਣਾ ਹੁੰਦਾ ਸੀ ਇਹਨਾਂ ਨੂੰ। ਮੈਂ ਕਹਿਣਾ ਤੁਸੀਂ ਰੋਟੀ ਖਾ ਕੇ ਸੌਂ ਜਾਓ, ਰੋਟੀ ਵੀ ਗੁੱਡੋ ਨੇ ਬਣਾਉਣਾ।
ਏਦਾਂ ਦਾ ਵੀ ਟਾਈਮ ਏਦਾਂ ਦਾ ਵੀ ਟਾਈਮ ਆਇਆ ਸੀ ਮੈਂ ਜਦੋਂ ਤੁਸੀਂ ਲਸਣ ਛਿੱਲਦੇ ਤੇ ਅਸੀਂ ਤੁਹਾਨੂੰ ਰੋਟੀ ਖਵਾ ਰਹੇ ਸੀ।
ਹਾਂ, ਇੱਕ ਵਾਰੀ ਲਸਣ ਛਿੱਲਦੀ ਨਾ ਛਿੱਲਦੀ, ਮੈਨੂੰ ਹੁੰਦਾ ਵੀ ਜਿਹੜਾ ਕੰਮ ਆ ਨਾ ਉਹ ਨਿਬੇੜ ਕੇ ਫਿਰ ਹੀ ਸੌਵਾਂ। ਤੇ ਮੈਂ ਇਹੀ ਜਗ੍ਹਾ ਸੀ ਇੱਥੇ ਹੀ, ਤੇ ਲਸਣ ਨਾ ਉਦੋਂ ਮੰਗਾ ਲਿਆ, ਕਹਿੰਦੇ ਨਵਾਂ ਨਵਾਂ ਕੰਮ ਸੀਗਾ ਤੇ ਕਿਉਂਕਿ ਲਸਣ ਛਿੱਲਣ ਦਾ ਬਹੁਤ ਜ਼ਿਆਦਾ ਕੰਮ ਹੁੰਦਾ, ਤਾਂ ਹੀ ਆਪਣਾ ਜਿਹੜਾ achar ਉਹ ਮਹਿੰਗਾ ਹੁੰਦਾ। ਤੇ ਸਾਨੂੰ ਪਤਾ ਲੱਗਾ ਕਿ ਸਬਜ਼ੀ ਵਾਲੇ ਤੋਂ ਹੀ ਪੁੱਛਿਆ ਤੇ ਕਹਿੰਦੇ ਜੀ ਚੰਡੀਗੜ੍ਹੋਂ ਨਾ ਛਿੱਲਿਆ ਛਿਲਾਇਆ ਲਸਣ ਮਿਲ ਜਾਂਦਾ। ਅਸੀਂ ਕਿਹਾ ਚਲੋ ਠੀਕ ਆ। ਅਸੀਂ ਉਹਨਾਂ ਨੂੰ ਨਾ ਦਸ ਕਿੱਲੋ ਲਸਣ ਦਾ ਆਰਡਰ ਦੇ ਦਿੱਤਾ ਵੀ ਸਾਨੂੰ ਦਸ ਕਿੱਲੋ ਭੇਜੋ ਤੇ ਬਾਅਦ ਚ ਅਸੀਂ ਹੋਰ ਮੰਗਾ ਲਾਂਗੇ। ਤੇ ਭਾਈ ਜੀ ਲਸਣ ਨੂੰ ਆਇਆ ਵੀ ਮੈਂ ਤੇ ਕਹਿੰਦੀ ਜੇ ਕਿਸੇ ਨੇ achar ਬਣਾਉਣ ਵਾਸਤੇ ਮੰਗਾਉਣਾ ਕਦੀ ਨਾ ਮੰਗਾਇਓ, ਤੇ ਗਲਿਆ ਪਿਆ ਪਾਣੀ ਦੇ ਵਿੱਚ ਉਹਨੂੰ ਪਤਾ ਨਹੀਂ ਮਸ਼ੀਨਾਂ 'ਚ ਘੋਲ ਘੋਲ ਕੇ ਤੇ ਉਹਨਾਂ ਨੂੰ ਨਾ ਛਿਲਕੇ ਉੱਦਾਂ ਹੀ ਨਾਲ ਤੇ ਵਿੱਚੋਂ ਕੁਛ ਵੀ ਨਹੀਂ, ਉਹਨੂੰ ਐ ਗਲਿਆ ਜਿਹਾ ਪਿਆ ਤੇ ਛਿਲਕੇ ਨਾਲ ਹੀ। ਤੇ ਮੈਂ ਕਿਹਾ ਇਹ ਕੋਈ ਛਿੱਲਿਆ ਨਹੀਂ। ਫਿਰ ਮੈਂ ਉਹਨੂੰ ਸਾਰੇ ਨੂੰ ਫਿਰ ਘਰੇ ਲਿਆ ਕੇ ਚੰਗੀ ਤਰ੍ਹਾਂ ਵਾਸ਼ ਕੀਤਾ, ਫਿਰ ਉਹਦੇ ਵਿੱਚ ਦਸ ਕਿੱਲੋ 'ਚ ਪੰਜ ਕਿੱਲੋ ਸਾਰਾ ਲਸਣ ਨਿਕਲਿਆ ਮੇਰਾ, ਵੀ ਉਹਨੂੰ ਮੈਂ ਆਪ ਛਿੱਲ ਛਿੱਲ ਕੇ ਛਿੱਲ ਛਿੱਲ ਕੇ ਜਿਉਣ ਲੱਗੀ, ਕਿਉਂਕਿ ਜੇ ਉਹਨੂੰ ਮੈਂ ਰਾਤ ਰੱਖ ਦਿੰਦੀ ਉਹਨੇ ਸਾਰਾ ਹੀ ਗਲ ਜਾਣਾ ਸੀ, ਜਿਵੇਂ ਉਹਨਾਂ ਪਾਣੀ ਦੇ ਵਿੱਚ ਘੋਲ ਘੋਲ ਕੇ ਬਸ ਉੱਦਾਂ ਹੀ ਮਾੜਾ ਜਿਹਾ ਉਹਨੂੰ ਤੋੜਿਆ ਹੀ ਹੁੰਦਾ। ਤੇ ਫਿਰ ਇੱਦਾਂ ਉਦੋਂ ਬਹੁਤ ਜ਼ਿਆਦਾ ਪ੍ਰੋਬਲਮ ਆਈ। ਪਰ ਹੁਣ ਆਪਾਂ ਇਹ ਕੀ ਕਰਦੇ ਹਾਂ ਵੀ ਸੁੱਕਾ ਹੀ ਲਸਣ ਲੈ ਕੇ ਆਈਦਾ ਜੀ, ਭਾਵੇਂ ਦੋ ਦਿਨ ਲੱਗ ਜਾਣ, ਤਿੰਨ ਦਿਨ ਲੱਗ ਜਾਣ, ਤੇ ਆਪਾਂ ਛਿੱਲ ਲਈਦਾ। ਨਹੀਂ ਤੇ ਲਾਗੇ ਸਾਡੇ ਆ ਕਲੋਨੀ ਦੇ ਵਿੱਚ ਆਂਟੀ ਆ, ਉਹਨਾਂ ਨੂੰ ਦੇ ਦਈਦਾ, ਜਦੋਂ ਫਿਰ ਜ਼ਿਆਦਾ ਹੋਵੇ ਤੇ ਉਦੋਂ ਉਹਨਾਂ ਨੂੰ ਫੜਾ ਦਈਦਾ ਤੇ ਫਿਰ ਆਪਾਂ ਉਹਨਾਂ ਕੋਲ ਛਿਲਾ ਕੇ। ਤੇ ਵੈਸੇ ਮੈਂ ਜਦੋਂ ਪਤਾ ਹੁਣ ਵੀ ਦੋ ਕੁ ਆਰਡਰ ਜਿਹੜੇ ਘੱਟ ਹੋਣ ਤੇ ਸਾਰੀ ਜਿਹੜੀ ਮੈਂ ਵਿਹਲੀ ਨਹੀਂ ਬਹਿਣਾ ਹੁੰਦਾ, ਮੈਂ ਬਸ ਲਸਣ ਲੈ ਲਿਆ, ਅਦਰਕ ਲੈ ਲਿਆ, ਇਹਨਾਂ ਚੀਜ਼ਾਂ ਨੂੰ ਜਿਹੜਾ ਵਾ ਉਹ ਬਣਾ ਕੇ ਤੇ ਫਿਰ ਆਪਾਂ ਰੱਖ ਲੈਂਦੇ। ਤੇ ਔਲੇ ਆਪਣੇ ਧੁੱਪ ਗਏ ਤੇ ਹੁਣ ਆਪਾਂ ਧੋ ਲੈਨੇ ਗਲਗਲਾਂ। ਗਲਗਲ ਕਿਹੜੀ ਦਾ achar ਬਣਾਉਣਾ ਚਾਹੀਦਾ ਇਹ ਆਪਾਂ ਉਸ ਦਿਨ ਗਲਗਲ ਵਾਲੇ ਜਿਹੜੀ ਆਪਾਂ ਮਿਕਸ achar ਵਾਲੀ ਵੀਡੀਓ ਪਾਈ ਹੈ ਉਹਦੇ ਵਿੱਚ ਤੁਹਾਨੂੰ ਦੱਸਿਆ ਆਪਾਂ ਵੀ ਗਲਗਲ ਜਿਹੜੀ ਹੈ ਨਾ ਉਹ ਪਤਲੇ ਛਿਲਕੇ ਵਾਲੀ ਹੋਣੀ ਚਾਹੀਦੀ ਹੈ, ਮੋਟੇ ਵਾਲੀ ਨਹੀਂ ਹੋਣੀ ਚਾਹੀਦੀ। ਕਿਉਂਕਿ ਮੋਟੇ ਵਾਲੀ ਜਿਹੜੀ ਗਲਗਲ ਹੁੰਦੀ ਹੈ ਨਾ ਉਹ ਤੁਸੀਂ ਦੇਖੋ ਥੋੜਾ ਜਿਹਾ ਕੜੱਤਣ ਮਾਰੂਗਾ achar, ਉਹਦਾ ਜਿਹੜਾ ਛਿਲਕਾ ਜਿਹੜਾ ਇਹਦਾ ਛਿਲਕਾ ਵਾ ਨਾ ਉਹ ਮਾਰਦਾ ਕੜੱਤਣ, ਥੋੜਾ ਜਿਹਾ ਮੋਟਾ ਹੁੰਦਾ। ਆਹ ਗੁੱਡੋ ਉੱਥੇ ਪਾਇਓ ਸੁੱਕਣੇ, ਇੱਕ ਸਾਈਡ ਤੇ ਪਾਇਓ ਸਾਰੇ। ਤੇ ਇਹਨੂੰ ਮਲ ਮਲ ਕੇ ਤਾਂ ਧੋਣਾ ਪੈਂਦਾ। ਇਹ ਦੇਖੋ ਇਹ ਜਿਹੜੇ ਇਹਦੀਆਂ ਹੁੰਦੀਆਂ ਨਾ ਮੋਰੀਆਂ ਜਿਹੀਆਂ, ਉਹਨਾਂ ਦੇ ਵਿੱਚ ਬਹੁਤ ਘੱਟਾ ਵੜਿਆ ਹੁੰਦਾ। ਦੇਖੋ ਪਹਿਲਾ ਰੰਗ ਕੀ ਸੀਗਾ ਤੇ ਹੁਣ ਵੇਖੋ ਐਨ ਸਾਫ਼ ਹੋ ਗਿਆ। ਇਹ ਵੀ ਕੱਲੀ ਕੱਲੀ ਜਿਹੜੀ ਗਲਗਲ ਆ ਉਹਨੂੰ ਮਲ ਮਲ ਕੇ ਧੋਣਾ ਪੈਂਦਾ।
ਕੰਮ ਭਾਵੇਂ ਥੋੜਾ ਕਰੀਏ ਪਰ ਸਫਾਈ ਦਾ ਕਰੀਦਾ ਜੀ। ਜਿਵੇਂ ਕਹਿੰਦੇ ਹੁੰਦੇ ਆ, ਦੋ ਪੈਰ ਘੱਟ ਤੁਰਨਾ,
ਪਰ ਤੁਰਨਾ ਮੜਕ ਦੇ ਨਾਲ।
ਹਾਂ, ਮੁੜਕ ਦੇ ਨਾਲ ਤੁਰਨਾ। ਆਹ ਜਿਹੜੀਆਂ ਚੀਜ਼ਾਂ ਤਾਂ ਚੰਗੀਆਂ ਸਾਫ਼ ਕਰੀ ਚੰਗਾ। ਸਾਡੇ ਕਰਮਾਂ 'ਚ ਟਕਾਈ ਨਹੀਂ ਆ। ਦੇਖੋ ਟਫੀ ਹਲਕੇ ਮੇ ਰੋਟੀਆਂ ਖਾ ਕੇ ਆਰਾਮ ਨਾਲ ਸੁੱਤਾ। ਇਹਨੂੰ ਕੋਈ ਕੰਮ ਧੰਦੇ ਦੀ ਫਿਕਰ ਹੈ ਨਹੀਂ, ਇਹਨੂੰ ਪਤਾ ਪੱਕੀ ਰੋਟੀ ਮਿਲ ਜਾਣੀ। ਇਨਸਾਨ ਇਨਸਾਨ ਨੂੰ ਭੱਜ ਦੌੜ ਕਰਨੀ ਪੈਂਦੀ ਹੈ। ਬਾਹਾਂ ਦੁਖਣ ਲੱਗ ਗਿਆ ਨਾ। ਗੁੱਡੂ ਨੂੰ ਇਹ ਲੱਗਾ ਕਿ ਸ਼ਾਇਦ ਇਹ ਕੰਮ ਸੌਖਾ ਹੀ ਹੈ। ਕਹਿੰਦੀ ਮੰਮੀ ਮੈਂ ਵਾਸ਼ ਕਰੂੰਗੀ ਤੁਹਾਡੇ ਨਾਲ, ਕਿਉਂਕਿ ਅੱਗੇ ਇਹਨਾਂ ਦੇ ਸਕੂਲ ਆਉਣ ਤੱਕ ਮੈਂ ਵਾਸ਼ ਕਰ ਚੁੱਕੀ ਹੁੰਦੀ ਨਾ। ਇਹਨੂੰ ਇਹ ਵੀ ਮੰਮਾ ਮੈਂ ਵਾਸ਼ ਕਰੂੰਗੀ। ਹੁਣ ਜਦੋਂ ਬਾਹਾਂ ਥੱਕ ਗਈਆਂ ਨਾ, ਇਹ ਕੀ ਆ? ਪਤੰਗਾ।
ਪਤੰਗਾ।
ਹੁਣ ਕਹਿੰਦੀ ਮੰਮੀ ਬੜਾ ਔਖਾ ਕੰਮ ਆ। ਤੇ ਹੁਣ ਆਪਾਂ ਪਾ ਦਿੰਦੇ ਆ ਜੀ ਇਹਦੇ ਵਿੱਚ ਨਿੰਬੂ। ਓਹੋ, ਮੇਰੇ ਕੱਪੜੇ ਸਾਰੇ ਭਿਉਂਤੇ, ਮੂਰਖ ਪ੍ਰਾਣੀ, ਮੇਰੇ ਸਾਰੇ ਕੱਪੜੇ ਭਿਉਂਤੇ ਮੇਰੇ। ਹੁਣ ਜਿਵੇਂ ਗਲਗਲ ਧੋਤੀ ਹੈ ਨਾ, ਇਸੇ ਤਰ੍ਹਾਂ ਨਿੰਬੂ ਵੀ, ਕਿਉਂਕਿ ਨਿੰਬੂ ਦੇ ਵਿੱਚ ਵੀ ਇਹ ਦੇਖ ਮੋਰੀਆਂ ਜਿਹੀਆਂ ਨਾ ਸਾਰੀਆਂ, ਜਿਵੇਂ ਆਪਣੀ ਸਕਿਨ 'ਚ ਬਣੇ ਹੁੰਦੀਆਂ ਉਸੇ ਤਰ੍ਹਾਂ। ਤੇ ਇਹ ਵੀ ਨਿੰਬੂ ਵੀ ਕੱਲਾ ਕੱਲਾ ਆਪਾਂ ਐ ਰਗੜ ਕੇ ਤੇ ਉਹ ਟੁਕਰੀ ਲਿਆ, ਉਹਦੇ ਵਿੱਚ ਹੀ ਨਾਲ ਨਾਲ ਪਾਈ ਜਾਵਾਂਗੇ ਧੋ ਕੇ। ਰੋਮ ਮੋਰੀਆਂ ਨਹੀਂ, ਇਹਨੂੰ ਕਹਿੰਦਾ ਰੋਮ ਕਹਿੰਦੇ। ਰੋਮ ਧੋ ਰਹੇ ਆ ਤੇ ਅਸੀਂ ਰਗੜ ਰਗੜ ਕੇ। ਅਨੂੰ ਇਦਾਂ ਨਾ ਮੈਨੂੰ ਚੇਤੇ ਆ ਗਿਆ, ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਉਦੋਂ ਕਾਰ ਸੇਵਾ ਜਾਂਦੀ ਹੁੰਦੀ ਸੀਗੀ। ਪਤਾ ਨਹੀਂ ਕਈ ਭੈਣ ਭਰਾ ਗਏ ਹੋਣਗੇ ਕਾਰ ਸੇਵਾ, ਜਿਵੇਂ ਗੁਰਦੁਆਰਿਆਂ ਦੀ ਸੇਵਾ ਹੁੰਦੀ ਨਾ, ਤੇ ਪਿੰਡਾਂ ਪਿੰਡਾਂ 'ਚ ਸੇਵਾ ਜਾਂਦੀ ਹੁੰਦੀ। ਤੇ ਉੱਥੇ ਨਾ ਇੱਟਾਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਨੂੰ ਨਾ ਉਹ ਤਾਰਾਂ ਵਾਲਾ ਬੁਰਸ਼ ਹੁੰਦਾ ਨਾ, ਉਹਦੇ ਨਾਲ ਰਗੜ ਕੇ ਐਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਾ ਕੇ ਉਹਨਾਂ ਨੂੰ ਐਂ ਪੁਰਾਣੀਆਂ ਇੱਟਾਂ ਨੂੰ ਜਿਹੜਾ ਧੋਂਦੇ ਹੁੰਦੇ। ਤੇ ਉਦੋਂ ਅਸੀਂ ਬੱਚੇ ਹੁੰਦੇ ਸੀ, ਬੜਾ ਐ ਪਾਣੀ ਦੇ ਵਿੱਚ ਲੱਗੇ ਰਹਿਣਾ ਗਿੱਲੇ। ਸਾਨੂੰ ਹੁਣ ਅਸੀਂ ਬੜੇ ਭੱਜ ਭੱਜ ਕੇ ਸੇਵਾ ਕਰਨੀ ਵੀ ਅਸੀਂ ਸੇਵਾ ਕਰਨ ਦੇ ਆ, ਪਰ ਉਦੋਂ ਥੱਕਣ ਦਾ ਨਹੀਂ ਕੋਈ ਪਤਾ ਹੁੰਦਾ। ਅੱਜ ਕੱਲ੍ਹ ਜਿਵੇਂ ਹੁਣ ਗੁੱਡੂ ਕਹਿੰਦੀ ਮੈਂ ਥੱਕ ਗਈ, ਅਸੀਂ ਥੱਕਦੇ ਨਹੀਂ ਹੁੰਦੇ। ਹੈਂ, ਤੁਸੀਂ ਥੱਕ ਹੀ ਜਾਂਦੇ, ਕਿਉਂ ਥੱਕ ਜਾਂਦੇ ਹੋ? ਥੱਕਿਆ ਨਾ ਕਰ, ਐਂ ਰੱਜ ਕੇ ਖਾਇਆ ਕਰ ਤੇ ਰੱਜ ਕੇ ਕੰਮ ਕਰਿਆ ਕਰ।
ਆਪਣੇ ਪਿੰਡ ਜਦੋਂ ਖੀਰ ਪੂੜੇ ਦਾ ਲੰਗਰ ਹੁੰਦਾ ਵਾ, ਕੜੇ ਦੇ ਖਾਲਸੇ ਹੈ, ਉੱਥੇ ਜਦੋਂ ਸੇਵਾ ਲੱਗਦੀ ਪਾਣੀ ਦੀ, ਜਲ ਦੀ ਸੇਵਾ, ਸਵੇਰੇ ਪੰਜ ਵਜੇ ਪਹੁੰਚਿਆ ਹਾਂ ਮੈਂ ਉੱਥੇ।
ਹੂੰ ਹੂੰ ਆਹੋ, ਉਦੋਂ ਤੋਂ ਹੀ ਉਦੋਂ ਵੇਖਿਆ ਐ ਲੱਤਾਂ ਵੀ ਗਲ ਗਈਆਂ ਆ ਨਾ।
ਡੈਡੀ ਦੇ ਨਾਲ ਪੰਜ ਵਜੇ ਪਹੁੰਚ ਗਿਆ ਤੇ ਉਦੋਂ ਕੋਈ ਨਹੀਂ ਸੀ, ਐ ਭੱਜੇ ਫਿਰੀਦਾ ਸੀ ਵੀ ਜੱਗ ਪਾਣੀ ਦਾ ਲੈ ਗਏ ਵੀ ਜਿ ਦੁਕਾਨ ਜਿਹੜੇ ਆਉਂਦੀ ਸੰਗਤ ਨੂੰ ਤਾਂ ਪਿਆਉਣੇ ਪਿਆਉਣੇ, ਜਿਹੜੇ ਦੁਕਾਨਾਂ ਕਰਾਉਣੇ ਕਰਾਉਣੇ ਲੱਗੇ ਉਹਨਾਂ ਨੂੰ ਵੀ ਪਾਣੀ ਪਿਆਈ ਜਾਣਾ ਆ ਕੇ।
ਹਾਂ, ਛਬੀਲ ਲੱਗੀ ਨਾ।
ਛਬੀਲ ਲੱਗੀ ਤੇ ਉਹਨਾਂ ਨੂੰ ਵੀ ਪਾਣੀ ਪਿਆਈ ਜਾਣਾ।
ਹਾਂ, ਛਬੀਲ 'ਚ ਵੀ ਸੇਵਾ ਕਰਨ ਦਾ ਬੜਾ ਮਜ਼ਾ ਆਉਂਦਾ ਹੁੰਦਾ।
ਤੇ ਜਦੋਂ ਆ ਕੇ ਘਰੇ ਕੱਪੜੇ ਲਾਹੁਣੇ ਤੇ ਅੱਜ ਥੱਲੇ ਬਾਹਾਂ ਸਾਰੀਆਂ ਤੇ।
ਛੋਟਾ ਜਿਹਾ ਹੁੰਦਾ ਸੀ ਇਹ, ਇਹ ਨਾ ਛੋਟਾ ਜਿਹਾ ਹੁੰਦਾ ਸੀਗਾ, ਗੁੱਡੂ ਤੋਂ ਵੀ ਕਾਫੀ ਛੋਟਾ ਸੀਗਾ। ਤੇ ਡੈਡੀ ਮੇਰੇ ਨਾਲ ਚਲੇ ਗਿਆ ਤੇ ਉੱਥੇ ਪਾਣੀ ਦੇ ਨਾਲ ਐ ਭਿੱਜਿਆ ਫਿਰਦਾ, ਉੱਥੇ ਭਾਂਡੇ ਧੋਣ ਦੀ ਵੀ ਐ, ਇਹਨੂੰ ਉਦੋਂ ਨਹੀਂ ਪਤਾ। ਤੇ ਉਹ ਗਿੱਲੇ ਕੱਪੜੇ ਲੱਗ ਲੱਗ ਕੇ ਲੱਗ ਲੱਗ ਕੇ ਇਹਦੇ ਸਾਰੇ ਪਾਸੇ ਲੱਗ ਗਏ, ਇਹਨਾਂ ਚੀਜ਼ਾਂ ਤੇ ਵੀ ਆ, ਲੱਤਾਂ ਤੇ ਵੀ ਇਹਦੇ। ਮੁੜ ਕੇ ਰੋਵੇ ਘਰੇ ਆ ਗਏ। ਗੁੱਡੂ ਆ ਦੇਖ ਅੱਗ ਲਿਆ ਪਿਆ ਨਾ ਨਿੰਬੂ, ਇਹਨੂੰ ਬਾਹਰ ਕੱਢ ਦੇ।
ਤੇ ਮੁੜ ਕੇ ਆ ਕੇ ਰੋਵੇ। ਫਿਰ ਇਹਨੂੰ ਮੈਂ ਨਵਾ ਨੁ ਕੇ ਤੇ ਪਾਊਡਰ ਪਾ ਕੇ ਤੇ ਫੇਰ ਮੈਂ ਕਿਹਾ ਹੁਣ ਦੱਸ ਆਇਆ ਸੇਵਾ ਦਾ ਮਜ਼ਾ। ਤੇ ਪਰ ਫਿਰ ਵੀ ਆਖੀਦਾ ਹੁੰਦਾ ਸੀ ਹਨਾ, ਉਦੋਂ ਬਹੁਤ ਬਹੁਤ ਜੀ ਕਰਦਾ ਹੁੰਦਾ ਸੀ ਵੀ ਨਹੀਂ ਕਰੀਏ ਜਾ ਕੇ। ਤੇ ਸਰੀਰ ਜਿਹੜਾ ਨਾ ਉਹ ਸਾਥ ਨਹੀਂ ਦਿੰਦਾ, ਦਿਲ ਤੇ ਅਜੇ ਵੀ ਕਰਦਾ ਹੁੰਦਾ। ਤੇ ਇੱਕ ਟਾਈਮ, ਜ਼ਿੰਮੇਵਾਰੀਆਂ ਘਰ ਦੀਆਂ, ਮਜਬੂਰੀਆਂ। ਨਿੰਬੂ ਧੋਂਦਿਆਂ ਧੋਂਦਿਆਂ ਨਾ ਜਿਹੜਾ ਖਰਾਬ ਨਿੰਬੂ ਇਹਨੂੰ ਮੈਂ ਬਾਹਰ ਕੱਢਿਆ ਤੇ ਰਿੜ ਕੇ ਨਾ ਗੇਟ ਤੋਂ ਤੇ ਉਹ ਚਲੇ ਗਏ ਬਾਹਰ। ਅਨੂ ਆਖਣ ਦਿਆ, ਪਹਿਲਾਂ ਕਹਿੰਦਾ ਉੱਤੋਂ ਦੀ ਭਾਵੇਂ ਕੋਈ ਮੋਟਰਸਾਈਕਲ ਲੰਘ ਜੇ ਚੁੱਕ ਦਈਏ, ਫਿਰ ਕਹਿੰਦਾ ਨਹੀਂ ਮੀਤ ਆਵੇ ਹਾਂ ਵੀ ਇੱਕ ਹੋਰ ਖਰਾਬ ਹੀ। ਕਹਿੰਦਾ ਮੀਤ ਇਹਦੇ ਵਿੱਚ ਦੋ ਲੌਂਗ ਠੋਕ ਦੇ, ਉੱਤੇ ਮਾੜੀ ਲਾਲ ਮਿਰਚ ਪਾ ਦੇ ਤੇ ਉੱਥੇ ਰੱਖ ਦੇ, ਕਿ ਇਹਨੂੰ ਲੱਗੂ ਟੂਣਾ ਕੀਤਾ ਵਾ। ਟੂਣਾ ਵੀ ਏਦਾਂ ਲੋਕੀ ਕਰਦੇ ਹੁੰਦੇ ਹਨਾ। ਉਹਨਾਂ ਕਹਿਣਾ ਪਤਾ ਨਹੀਂ ਇਹਨਾਂ Rupblogars ਵਾਲਿਆਂ ਟੂਣਾ ਕਾਹਤੋਂ ਕੀਤਾ ਹਨਾ। ਪਿੰਡਾਂ ਥਾਵਾਂ ਤੇ ਜ਼ਿਆਦਾ ਹੁੰਦਾ ਬੜਾ ਟੂਣਾ ਟਾਣਾ।
ਮੈਨੂੰ ਲੱਗਾ ਤੇ ਦੂਜੇ ਦੇ ਘਰ ਦੇ ਸਾਹਮਣੇ ਕਰ ਦਿੰਦੇ ਹੁੰਦੇ ਸੀ।
ਟੂਣੇ ਟਾਣੇ ਟੂਣੇ ਟਾਣੇ ਨਾਲ ਕੀ ਹੁੰਦਾ ਜੀ? ਕੁਛ ਵੀ ਨਹੀਂ ਹੁੰਦਾ। ਕੋਈ ਜਿਹੜਾ ਟੂਣਾ ਕਰਦਾ ਉਹਨੇ ਵੀ ਇੱਥੇ ਹੀ ਰਹਿ ਜਾਣਾ, ਜਿਹਦੇ ਉੱਤੇ ਕੀਤਾ ਹੁੰਦਾ ਉਹਨੇ ਵੀ ਉੱਥੇ ਹੀ। ਨਹੀਂ ਕਰਨਾ ਚਾਹੀਦਾ।
ਇਹ ਗੱਲ ਜਿਹੜੀ ਕਰਦੇ ਮੁੜ ਕੇ ਉਹੀ ਚੀਜ਼ ਆਉਣੀ ਹੁੰਦੀ, ਭਾਵੇਂ ਕਿਸੇ ਵੀ ਤਰੀਕੇ ਨਾਲ ਆਵੇ।
ਹੂੰ
ਜਿਹੜੀ ਚੀਜ਼ ਕੀਤੀ ਮੁੜ ਕੇ ਉਹ ਭਾਗਾਂ 'ਚ ਲਿਖ ਕੇ ਵਾਪਸ ਆਉਣੀ ਹੁੰਦੀ।
ਸਮਾਂ ਜਿਹੜਾ ਨਾ ਉਹ ਆਪਣੇ ਆਪ ਨੂੰ ਰਿਪੀਟ ਕਰਦਾ ਵਾ। ਜੇ ਆਪਾਂ ਕਿਸੇ ਨਾਲ ਮਾੜਾ ਕਰਦੇ ਆ ਨਾ, ਆਪਣੇ ਨਾਲ ਜ਼ਰੂਰ ਮਾੜਾ ਹੋਣਾ ਹੁੰਦਾ। ਇਹ ਤੁਸੀਂ ਨੋਟ ਕਰਿਓ ਜੇ। ਇਹ ਜਿਹੜੇ ਕਰਨ ਕਰਾਉਣ ਵਾਲੇ ਉਹ ਵੀ ਨੋਟ ਕਰਕੇ ਰੱਖਿਓ ਕਿ ਜ਼ਰੂਰ ਹੁੰਦਾ ਜੇ, ਵਾਪਸ ਆਉਂਦਾ ਜੇ ਸਮਾਂ। ਤੇ ਜਿਨ੍ਹਾਂ ਦੇ ਉੱਤੇ ਕੀਤਾ ਵਾ ਨਾ ਉਹ ਵੀ ਨੋਟ ਰੱਖਿਓ ਵੀ ਪਰੇਸ਼ਾਨ ਨਾ ਤੁਸੀਂ ਹੋਵੋ, ਉਹ ਪਰਮਾਤਮਾ ਤੇ ਉਹ ਸੱਚੇ ਪਾਤਸ਼ਾਹ ਦੇ ਉੱਤੇ ਤੁਸੀਂ ਭਰੋਸਾ ਰੱਖੋ। ਸਾਡੇ ਇੱਕ ਵਾਰੀ ਛੋਟੇ ਹੁੰਦੇ ਆ ਨਾ, ਉਦੋਂ ਬਹੁਤ ਪਿੰਡਾਂ ਥਾਵਾਂ ਤੇ ਹੁੰਦਾ ਸੀਗਾ, ਤੇ ਕਦੀ ਇੱਧਰੋਂ ਛਿੱਟੇ ਵੱਜ, ਕਦੀ ਉੱਧਰੋਂ, ਕਹਿੰਦੇ ਹੁੰਦੇ ਛਿੱਟੇ ਵੱਜ ਗਏ, ਛਿੱਟੇ ਵੱਜ ਗਏ। ਪਤਾ ਨਹੀਂ ਲੱਗਦਾ ਹੁੰਦਾ ਸੱਚੀ ਉਦੋਂ ਅਸੀਂ ਬੱਚੇ ਹੁੰਦੇ ਵੀ ਕੌਣ ਕਰ ਜਾਂਦਾ ਸੀਗਾ, ਕਿਹਨੂੰ ਆਦਤ ਗੰਦੀ ਹੁੰਦੀ ਸੀਗੀ ਵੀ ਐਂ ਛਿੱਟੇ ਮਾਰਨੇ ਕਿਸੇ ਦੇ ਘਰੇ, ਚਾਹੇ ਵੱਟੇ ਮਾਰਨੇ, ਚਾਹੇ ਜ਼ਿਆਦਾਤਰ ਮੰਮੀ ਘਰੇ ਹੁੰਦਾ, ਲੱਡੂ ਜਿਹੜੇ ਹੁੰਦੇ ਦੋ ਉਹ ਐਂ ਸਾਬਤ ਹੀ ਸੁੱਟ ਦੇਣੇ। ਤੇ ਪਤਾ ਨਹੀਂ ਵੀ ਕਰਦਾ ਕੌਣ ਸੀ, ਕਿਹੜਾ ਕਰ ਜਾਂਦਾ ਸੀ, ਨਾ ਅਜੇ ਤੱਕ ਕੋਈ ਦਿਸਿਆ ਨਾ ਹੋਰ। ਤੇ ਚਲੋ ਮੰਮੀ ਕਿਸੇ ਵੇਲੇ ਮੇਰੇ ਵਹਿਮ ਜਿਹਾ ਵੀ ਹੁੰਦਾ ਹੀ ਆ ਜਦੋਂ ਘਰ ਦੇ ਵਿੱਚ ਆਉਣਾ ਉਹਨਾਂ ਨੇ, ਫਿਰ ਵੀ ਚੱਲ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਤੇ ਉਹਨਾਂ ਨੇ ਜਲ ਜਿਹੜਾ ਰੱਖਿਆ ਹੁੰਦਾ ਉਹਦਾ ਛਿੱਟਾ ਦੇ ਦਿੰਦੇ, ਚਾਹੇ ਕਿਸੇ ਗੁਰਦੁਆਰਾ ਸਾਹਿਬ ਦਾ ਜਲ ਲਿਆਂਦਾ ਹੁੰਦਾ ਉਹ ਛਿੱਟਾ ਦੇ ਕੇ ਤੇ ਚਲੋ ਜੀ ਰੱਬ ਰੱਬ ਕਰੀਦਾ। ਸਾਡੇ ਤੇ ਬਹੁਤ ਬਹੁਤ ਕਰਦੇ ਸੀਗੇ ਉੱਥੇ। ਇੱਕ ਵਾਰੀ ਤੇ ਨਾ ਸਵੇਰੇ ਸਵੇਰੇ ਅਸੀਂ ਉੱਠ ਕੇ ਗੁਰਦੁਆਰੇ ਜਾਂਦੇ ਹੁੰਦੇ ਸੀ, ਤੜਕੇ ਆਸਾ ਦੀ ਵਾਰ ਕਰਨੀ ਹੁੰਦੀ, ਛੋਟੇ ਛੋਟੇ ਹੁੰਦੇ ਸੀ ਹਾਰਮੋਨੀਅਮ ਵਗੈਰਾ ਮੈਨੂੰ ਸਾਰਾ ਕੁਛ ਆਉਂਦਾ, ਤੇ ਆਸਾ ਦੀ ਵਾਰ ਕਰਨੀ ਹੁੰਦੀ ਤੇ ਉਦੋਂ ਤੜਕੇ ਲੰਘ ਗਏ, ਸਾਰੇ ਜਣੇ ਲੰਘ ਗਏ ਸੀ। ਤੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਛੇ ਵਜੇ ਭੋਗ ਪਾ ਕੇ ਆਏ ਤੇ ਸਾਡੀ ਜਿਹੜੀ ਥੜੀ ਆ ਨਾ ਉਹ ਐ ਖੂਨ ਦੇ ਨਾਲ ਹੀ ਭਰੀ ਪਈ, ਇੰਨੀ ਕੁ ਜ਼ਿਆਦਾ ਖੂਨ ਨਾਲ ਭਰੀ ਪਈ। ਤੇ ਮੰਮੀ ਤਾਂ ਸਾਈਡ ਦੀ ਲੰਘ ਗਏ ਤੇ ਉਹਨਾਂ ਨੇ ਮੁੜ ਕੇ ਫਿਰ ਸਾਡੇ ਇੱਕ ਅੰਕਲ ਹੁੰਦੇ ਸੀ, ਉਹ ਸਾਨੂੰ ਕੀਰਤਨ ਸਿਖਾਉਂਦੇ ਹੁੰਦੇ, ਉਹ ਕਹਿੰਦੇ ਕੁਛ ਨਹੀਂ ਹੁੰਦਾ, ਉਹਨਾਂ ਨੇ ਅਰਦਾਸ ਕੀਤੀ ਵਹਿਮ ਤੇ ਬੜਾ ਮੇਰੇ ਮੰਮੀ ਕਰਨ, ਤੇ ਉਹਨਾਂ ਨੇ ਅਰਦਾਸ ਕੀਤੀ ਤੇ ਪਾਣੀ ਦੀ ਬਾਲਟੀ ਰੋੜ ਕੇ ਕਹਿੰਦੇ ਚਲੋ ਰੱਬ ਰੱਬ ਕਰੋ, ਤੇ ਰੱਬ ਰੱਬ ਕਰਿਆ ਕਰੋ, ਐਵੇਂ ਨਾ ਘਬਰਾਇਆ ਕਰੋ।
ਮੰਮੀ, ਯਾਦ ਹੈ ਤੁਹਾਨੂੰ ਉਹ ਮਹਿੰਦੀ ਜਦੋਂ ਆਪਾਂ ਕਿਸੇ ਨੇ ਰੱਖੀ ਹੋਈ ਸੀ ਤੇ ਆਪਾਂ ਲਿਆ ਕੇ ਲਾ ਲਈ ਸੀ?
ਆਹੋ, ਇੱਕ ਵਾਰੀ ਨਾ ਅਸੀਂ ਉੱਥੇ ਸੈਰ ਕਰਨ ਜਾਂਦੇ ਹੁੰਦੇ ਜਦੋਂ ਪਿੰਡ ਰਹਿੰਦੇ ਹੁੰਦੇ, ਤੇ ਬੋਰਡ ਸੀਗਾ ਉੱਥੇ ਨਾ ਲੰਗਰ ਲੱਗਦਾ ਹੁੰਦਾ ਸੀ, ਜਿਵੇਂ ਕਹਿੰਦੇ ਖੜੇ ਦੇ ਖਾਲਸੇ ਵਾਲੇ, ਉੱਥੇ ਸਾਡੇ ਗੁਰਦੁਆਰਾ ਸਾਹਿਬ ਇੱਕ, ਉੱਥੇ ਪੁੰਨਿਆਂ ਦੇ ਪੁੰਨਿਆਂ ਨਾ ਲੰਗਰ ਲੱਗਦਾ ਹੁੰਦਾ ਖੀਰ ਦਾ। ਤੇ ਉੱਥੇ ਬੋਰਡ ਤੇ ਅਸੀਂ ਗਏ ਸੈਰ ਕਰਨ, ਉੱਥੇ ਬਹਿ ਕੇ ਕਰੀਦੀ ਹੁੰਦੀ ਸੀ ਮੁੜ ਕੇ ਐਕਸਰਸਾਈਜ਼, ਤੇ ਉੱਥੇ ਵੇਖਿਆ ਤੇ ਚੂੜੀਆਂ ਪਈਆਂ, ਮਹਿੰਦੀ ਪਈ ਤੇ ਹੋਰ ਵੀ ਲੱਲੜ ਪੱਲੜ ਸਮਾਨ ਪਿਆ। ਅਸੀਂ ਉਸ ਮਹਿੰਦੀ ਚੁੱਕ ਕੇ ਲਿਆ ਕੇ ਗੁੱਡੂ ਦੇ ਲਾ ਦਿੱਤੀ, ਹਨਾ ਗੁੱਡੂ?
ਰੰਗ ਵੀ ਬੜਾ ਗੂੜਾ ਚੜਿਆ ਸੀ ਉਹਦੇ ਪਰ।
ਰੰਗ ਬੜਾ ਗੂੜਾ ਚੜਿਆ, ਸਾਨੂੰ ਬਾਅਦ ਚ ਗਾਲਾਂ ਵੀ ਪਈਆਂ ਵੀ ਤੁਸੀਂ ਇਹ ਕਿਉਂ ਕੀਤਾ। ਤੇ ਪਰ ਪਤਾ ਨੀ ਕਿਉਂ ਲੋਕੀ ਕਰਦੇ ਐਵੇਂ, ਜਿਹੜਾ ਹੁੰਦਾ ਵਾ ਸਮਾਨ ਖਰਾਬ ਕਰਦੇ, ਜਿਹੜਾ ਲੋੜਵੰਦ ਨੂੰ ਕਿਸੇ ਨੂੰ ਦੇ ਦਿਓ। ਹਾਂ, ਜੇ ਤੁਸੀਂ ਦਾਨ ਪੁੰਨ ਹੀ ਕਰਨਾ ਵਾ ਨਾ ਕਿਸੇ ਨੂੰ, ਵੀ ਕਿਸੇ ਦੇ ਨਾਂ ਤੇ ਦਾਨ ਪੁੰਨ ਕਰਨਾ, ਤੇ ਤੁਸੀਂ ਉਹੀ ਕਿਸੇ ਲੋੜਵੰਦ ਨੂੰ ਦੇ ਦਿਆ ਕਰੋ। ਤੇ ਨਿੰਬੂ ਵੀ ਪਾ ਦਿੰਨੇ ਜੀ ਆਪਾਂ, ਇਹਨਾਂ ਦਾ ਅਚਾਰ ਵੱਖਰਾ ਤਿਆਰ ਕਰਨਾ। ਇੱਥੇ ਪਾ ਦਿੰਨੇ ਮਿਰਚ। ਤੇ ਹੁਣ ਇਹ ਸਾਰਾ ਆਪਾਂ ਸਮਾਨ ਧੋ ਲਿਆ ਜੀ, ਤੇ ਇਹਨਾਂ ਨੂੰ ਥੋੜੀ ਧੁੱਪ ਲਾਉਣੀ, ਯਾਨੀ ਕਿ ਜਦੋਂ ਸੁੱਕ ਜਾਂਦੇ ਆ ਫਿਰ ਗੁੱਡੋ ਰਾਣੀ ਇਹਦੇ ਵਿੱਚ ਮਾਰੂਗੀ ਛੇਕ, ਯਾਨੀ ਫੋਕ ਵਾਂਗੂ ਚਾ ਕੱਟ ਮਾਰਦੀ। ਤੇ ਅਦਰਕ ਆਪਾਂ ਕੱਟਣਾ, ਠੀਕ ਹੈ, ਇਦਾਂ ਦਾ ਇੰਨੀ ਇੰਨੀ ਫਾੜੀ ਦਾ, ਠੀਕ ਹੈ। ਤੇ ਨਾਲ ਉਹਨਾਂ ਮਿਰਚਾਂ ਨੂੰ ਮਾਰਨੇ ਆਪਾਂ ਕੱਟ, ਹਾਂ ਨਾਲ ਗਲਗਲ ਕੱਟਣੀ ਆ। ਤੇ ਫਿਰ ਆਪਾਂ ਇਹਦਾ ਕਰਾਂਗੇ ਜੀ ਅਚਾਰ ਤਿਆਰ। ਤੇ ਹੁਣ ਸਾਰਾ ਸਮਾਨ ਸੁੱਕ ਗਿਆ ਜੀ। ਇੱਧਰ ਆਪਾਂ ਅਦਰਕ ਵੀ ਕੱਟ ਲਿਆ, ਨਿੰਬੂ ਆਪਾਂ ਟੋਕਰੀ 'ਚ ਪਾ ਕੇ ਰੱਖਤੇ, ਇਹਦਾ ਜਿਹੜਾ ਵੱਖਰਾ ਅਚਾਰ ਤਿਆਰ ਕਰਾਂਗੇ। ਤੇ ਇੱਧਰ ਆਪਾਂ ਮਿਰਚਾਂ ਨੂੰ ਮਾਰੇ ਕੱਟ, ਤੇ ਗੁੱਡੂ ਨੇ ਔਲਿਆਂ ਨੂੰ ਵੀ ਮਾਰ ਦਿੱਤੇ, ਤੇ ਹੁਣ ਗਲਗਲ ਕੱਟ ਰਹੀ ਆ। ਯਾਨੀ ਅਸੀਂ ਸਵੇਰ ਤੇ ਲੱਗੇ ਬਸ ਇਸੇ ਕੰਮ ਤੇ ਹੀ, ਕਦੀ ਇਹਨੂੰ ਥੱਲ ਪਥੱਲ, ਕਦੀ ਇਹਨੂੰ ਧੋ, ਕਦੀ ਇਹਨੂੰ ਪੂੰਝ, ਫੇਰ ਇਹਨੂੰ ਹੁਣ ਕੱਟ। ਬਹੁਤ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਤੇ ਵੀ। ਇਸ ਤੋਂ ਬਾਅਦ ਆਪਾਂ ਕਰਾਂਗੇ ਜੀ ਤਿਆਰ।
ਮੈਨੂੰ ਹਲਾਇਆ ਕਿਉਂ ਸੀ? ਹੂੰ।
ਤੇ ਲਓ ਜੀ, achar ਆਪਣਾ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ। ਹੁਣ ਆਪਾਂ ਇੱਥੇ ਜਿਹੜਾ ਵਾ ਸਾਰੇ ਮਸਾਲੇ ਮਿਕਸ ਵਾਲਾ ਮਸਾਲਾ ਪਾਵਾਂਗੇ। ਇਹ ਵੀ ਮੈਨੂੰ ਮੈਸੇਜ ਆਇਆ ਸੀ ਕਿ ਮੈਡਮ, ਇਹ ਮਸਾਲੇ ਦੇ ਵਿੱਚ ਕੀ ਕੀ ਤੁਸੀਂ ਪਾਉਂਦੇ ਹੋ? ਇਹਦੇ ਵਿੱਚ ਆਪਾਂ ਪਾਉਂਦੇ ਆ ਜੀ ਜਿਵੇਂ ਕਾਲੀ ਮਿਰਚ ਹੋ ਗਈ, ਧਨੀਆ ਹੋ ਗਿਆ ਸੁੱਕਾ, ਮੇਥੇ ਹੋ ਗਏ, ਫਿਰ ਜੀਰਾ ਹੋ ਗਿਆ, ਸੌਂਫ ਹੋ ਗਏ, ਫਿਰ ਲੌਂਗ ਹੋ ਗਏ, ਇਹਦੇ ਵਿੱਚ ਮੋਟੀ ਜਿਹੜੀ ਇਲਾਚੀ ਹੋ ਗਈ, ਦਾਲਚੀਨੀ ਹੋ ਗਈ ਤੇ ਫਿਰ ਜੈਫਲ ਹੋ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਹੁੰਦੀਆਂ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਆਪਾਂ ਇਹਨੂੰ ਦਰਦਰਾ ਪੀਸਿਆ ਹੁੰਦਾ ਤੇ ਉਹ ਆਪਾਂ ਮਸਾਲਾ ਇੱਥੇ ਪਾਉਂਦੇ। ਤੇ ਇਹ ਵੀ ਸਾਰਾ ਆਪਾਂ ਮਿਕਸ ਕਰ ਦਿੰਨੇ ਆ। ਇਹ ਤੁਸੀਂ ਰੰਗਤ ਵੀ ਵੇਖ ਸਕਦੇ ਹੋ ਤੇ ਇਹਦਾ ਦੇਖੋ ਜਿਹਨੂੰ ਕਹਿੰਦੇ ਹੁੰਦੇ ਸ਼ਕਲ ਵੀ ਵੇਖ ਸਕਦੇ ਹੋ, ਕਿਉਂਕਿ ਜ਼ਿਆਦਾਤਰ ਮੈਸੇਜ ਆਉਂਦੇ ਆ, ਲੋਕਾਂ ਨੇ ਨਾ ਬਾਜ਼ਾਰ ਦਾ achar ਖਾਧਾ ਹੁੰਦਾ ਨਾ, ਉਹਦੇ ਵਿੱਚ ਤੁਹਾਨੂੰ ਪਤਾ ਹੈ ਰਗੜ ਕੇ ਜੇ ਸਾਰੇ ਮਸਾਲੇ ਪਾਏ ਹੁੰਦੇ। I don't, ਮੈਨੂੰ ਨਹੀਂ ਪਤਾ ਵੀ ਕੀ ਪਾਇਆ ਹੋਵੇ, ਐਵੇਂ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦੀ, ਪਰ ਉਹਦੇ ਵਿੱਚ ਜਿਵੇਂ ਸਿਰਕਾ ਹੁੰਦਾ ਜ਼ਿਆਦਾ ਤੇ ਹੋਰ ਤਰ੍ਹਾਂ ਦਾ achar ਜਿਹਾ ਹੁੰਦਾ, ਸਮਝ ਨਹੀਂ ਆਉਂਦੀ, ਤੇ ਤਾਂ ਕਰਕੇ ਲੋਕ ਡਰਦੇ, ਕਈ ਕਹਿਣਗੇ ਮਸਾਲੇ ਘੱਟ ਪਾਇਓ ਜੀ, ਪਰ ਇਹਦੇ ਵਿੱਚ ਮਸਾਲੇ ਆਪਾਂ ਉਹਨਾਂ ਨਾਲੋਂ ਵੀ ਵੱਧ ਪਾਏ ਆ ਤੇ ਪਰ ਕੱਲਾ ਕੱਲਾ ਮਸਾਲਾ ਤੁਹਾਨੂੰ ਦਿਖਦਾ ਹੋਊਗਾ। ਦੇਖੋ, ਇਹਦੇ ਵਿੱਚ ਰਾਈ ਵੀ ਹੈਗੀ ਆ, ਕਲੌਂਜੀ ਵੀ ਹੈਗੀ ਆ, ਅਜਵੈਨ, ਬਾਕੀ ਜਿਹੜਾ ਧਨੀਆ, ਕਾਲੀ ਮਿਰਚ, ਸਾਰੇ ਮਸਾਲੇ ਜਿਹੜੇ ਤੁਹਾਨੂੰ ਉਹ ਕੱਲੇ ਕੱਲੇ ਇਹਦੇ ਵਿੱਚ ਦਿਸਣਗੇ। ਤੇ ਰੰਗਤ ਦੇਖੋ, ਜਦੋਂ ਇਹੋ ਇਹੋ ਜਿਹੀ ਚੀਜ਼ ਬਣਦੀ ਹੈ ਨਾ, ਇਹ ਮੈਂ ਬਣਾ ਲੈਂਦੀ ਆ ਪਰ ਮੈਂ ਖਾ ਨਹੀਂ ਸਕਦੀ, ਕਿਉਂਕਿ ਮੈਨੂੰ ਇਹ ਜਿਹੜੀ ਚੀਜ਼ ਆ ਜਿਵੇਂ ਮਿਰਚ ਹਰੀ ਹੈ ਨਾ, ਇਹ ਹਜਮ ਨਹੀਂ ਹੁੰਦੀ, ਜਿਵੇਂ ਕਿ ਤੁਹਾਨੂੰ ਪਤਾ ਮੇਰੀ ਦਵਾਈ ਚੱਲਦੀ ਆ। ਸੋ ਇਸ ਕਰਕੇ achar ਜਿਹੜਾ ਬਣਾਉਂਦੇ ਆ, ਮੂੰਹ 'ਚ ਪਾਣੀ ਬਹੁਤ ਆਉਂਦਾ ਵਾ ਵੀ ਬਹੁਤ ਜ਼ਿਆਦਾ ਟੇਸਟੀ ਹੁੰਦਾ। ਇਹ 'ਚ galgal ਕੱਢ ਕੇ ਖਾ ਲੈਂਦੀ ਆ, ਔਲਾ ਖਾ ਲੈਂਦੀ ਆ, ਬਾਕੀ achar ਜਿਹੜਾ ਉਹ ਨਹੀਂ ਖਾਧਾ ਜਾਂਦਾ। ਵੀ ਜਿਵੇਂ ਅਦਰਕ ਹੋ ਗਿਆ, ਹਰੀ ਮਿਰਚ ਹੋ ਗਈ, ਇਹ ਮੈਂ ਘੱਟ ਖਾਂਦੀ ਕਿਉਂਕਿ ਗਰਮੈਸ਼ ਕਰਦਾ, ਤੇ ਬਾਕੀ ਔਲਾ ਤੇ galgal ਆਪਾਂ ਬਹੁਤ ਖਾਂਦੇ ਆ। ਕਿਸੇ ਵੇਲੇ ਮੈਂ ਕੱਲੀ galgal ਤੇ ਕੱਲੇ ਔਲੇ ਦਾ ਵੀ achar ਆਪਣਾ ਜਿਹੜਾ ਬਣਾ ਲੈਂਦੀ। ਤੇ ਮਿਕਸ achar ਆਪਾਂ ਜੀ ਤਿਆਰ ਕਰ ਲਿਆ। ਤੇ ਜੇ ਕਿਸੇ ਭੈਣ ਭਰਾ ਨੇ ਸਾਡੇ ਕੋਲ ਮੰਗਾਉਣਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕਿਸੇ ਵੀ ਕਿਸਮ ਦਾ ਤੁਸੀਂ achar ਸਾਡੇ ਕੋਲ ਜੇ ਬਣਾਉਣਾ, ਸਪੈਸ਼ਲ achar ਬਣਾਉਣਾ ਤੇ ਪੰਜ ਕਿਲੋ ਤੋਂ ਘੱਟ ਨਹੀਂ ਆਪਾਂ ਆਰਡਰ ਲੈਂਦੇ। ਤੇ ਜੇ ਇਦਾਂ ਤੁਸੀਂ ਜਿਹੜਾ ਵੀ ਆਮ ਹੀ ਆਪਾਂ ਸਾਰਾ ਵੇਚਦੇ ਆ ਉਦਾਂ ਦਾ, ਜਿਵੇਂ ਕਿ ਹੁਣ ਦੇਖੋ ਇਹ ਪੰਦਰਾਂ ਕਿਲੋ achar ਤਿਆਰ ਹੋ ਚੁੱਕਿਆ ਵਾ, ਕਿਉਂਕਿ ਕਾਫੀ ਆਰਡਰ ਆਏ ਸੀ ਆਪਾਂ ਨੂੰ, ਤੇ ਫਿਰ ਆਪਾਂ ਇਕੱਠਾ ਹੀ ਸਾਰਾ achar ਤਿਆਰ ਕਰ ਲੈਂਦੇ ਆ। ਜੇ ਕਿਲੋ ਦਾ ਆਵੇ ਆਰਡਰ ਤੇ ਨਾ achar ਹੋਵੇ ਤੇ ਫਿਰ ਵੀ ਆਪਾਂ ਕਿਲੋ ਵੀ ਤਿਆਰ ਕਰਦੇ ਆ। ਇਹ ਨਹੀਂ ਹੈਗਾ ਵੀ ਆਪਾਂ ਕਿਲੋ ਵਾਲੇ ਨੂੰ ਆਖਾਂਗੇ ਵੀ ਅਸੀਂ achar ਨਹੀਂ ਤਿਆਰ ਕਰਨਾ ਹੈਗਾ। ਕਿਲੋ ਵੀ ਕਰੀਦਾ, ਦੋ ਕਿਲੋ ਵੀ ਕਰੀਦਾ। ਤੇ ਹੁਣ ਕਾਫੀ ਆਰਡਰ ਜਿਹੜੇ ਉਹ ਆਪਣੇ ਕੋਲ ਜਮ੍ਹਾਂ ਹੋ ਗਏ ਸੀਗੇ ਤੇ ਬਹੁਤ ਹੁਣ ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ, ਆਰਡਰ ਆਈ ਜਾ ਰਹੇ ਪਰਮਾਤਮਾ ਦੀ ਕਿਰਪਾ ਦੇ ਨਾਲ, ਤੇ ਇਹ achar ਆਪਣਾ ਤਿਆਰ ਹੋ ਚੁੱਕਿਆ। ਦੁਬਾਰਾ ਫੇਰ ਕਹਿ ਦਿੰਦੇ ਹਾਂ, ਜੇਕਰ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੇਕਰ ਤੁਸੀਂ ਇਹ ਵੀਡੀਓ ਅੱਜ ਮੇਰੀ ਪਹਿਲੀ ਵਾਰੀ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾ ਹੀ ਭੁੱਲਿਓ ਜੀ ਬੈਲ ਬਟਨ ਦਬਾਉਣਾ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਇੱਕ ਨਵੀਂ ਵੀਡੀਓ ਤਦ ਤੱਕ ਲਈ ਸਤਿ ਸ਼੍ਰੀ ਅਕਾਲ।